ਜਾਂ ਆਪਾਂ ਕਹਦੇ ਅੱਜ ਕੱਲ ਮੈਡੀਕਲ ਚੀਜ਼ਾਂ ਨੇ ਜੋ, ਜਾਂ ਸਟੀਰੋਇਡ ਕਹਿ ਦਈਏ ਆਪਾਂ ਹਨਾ, ਕੋਈ ਉਹੋ ਜਿਹੀ ਚੀਜ਼ ਦਾ ਤਾਂ ਨਹੀਂ ਹੈ ਬਾਈ ਜਿਵੇਂ ਇੰਨੀ ਜਲਦੀ ਇੰਪਰੂਵਮੈਂਟ ਹੁੰਦੀ ਹੈ ਜਾਨਵਰ ਦੇ?
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ। ਤੁਸੀਂ ਇਹਦੀ ਕੋਈ ਲੈਬ ਟੈਸਟਿੰਗ ਕਰਵਾ ਲਓ ਜੀ, ਉਹਦਾ ਸਾਰਾ ਖਰਚਾ ਮੇਰਾ ਹੋਊਗਾ ਜੀ।
ਠੀਕ ਹੈ ਬਾਈ।
ਲੈਬ ਟੈਸਟਿੰਗ ਇਹ 'ਚ ਕੋਈ ਸਟੀਰੋਇਡ ਨਿਕਲਿਆ ਹੋਵੇ ਜਾਂ ਕੋਈ ਗਲਤ ਚੀਜ਼ ਨਿਕਲਿਆ ਹੋਵੇ, ਕਿਉਂਕਿ ਬੇਜ਼ਬਾਨਾਂ ਨਾਲ ਅੱਜ ਆਪਾਂ ਧੱਕਾ ਕਰ ਲਾਂਗੇ ਜੀ ਤੇ ਆਪਾਂ ਦੇਣਾ ਲੈਣਾ ਇੱਥੇ ਹੀ ਹੈ, ਬਾਹਰ ਕਰ ਦੋ ਜੀ, ਉੱਥੇ ਆਪਾਂ ਨੂੰ ਨਾ ਤਾਂ ਰਿਜ਼ਲਟ ਤੁਹਾਨੂੰ ਮਿਲੂਗਾ ਜੀ, ਨਾਲੇ ਸਾਡੀ ਕੰਪਨੀ ਦੀ ਰੈਪੂਟੇਸ਼ਨ ਡਾਊਨ ਹੋਊਗੀ ਜੀ।
ਅੱਛਾ ਬਾਈ। ਅੱਛਾ ਬਾਈ। ਬਿਲਕੁਲ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਬਿਲਕੁਲ ਬਾਈ।
ਠੀਕ ਹੈ, ਜੇ ਆਪਾਂ ਦਸ ਗ੍ਰਾਮ ਦਵਾਂਗੇ ਪੂਰਾ ਬੋਡੀ ਨੂੰ ਲੱਗੂਗਾ ਜੀ ਇਹਦੇ ਨੂੰ।
ਹੂੰ ਹੂੰ। ਅੱਛਾ ਬਾਈ।
ਬਹੁਤ ਲੋਕਾਂ ਨੇ ਰੋ ਕੇ ਹਾਲ ਦੱਸਿਆ ਉਹਦੇ ਵੀ ਜਿਹੜਾ ਸਾਡੀਆਂ ਤਿੰਨ ਤਿੰਨ ਲੱਖ ਦੀਆਂ ਮੱਝਾਂ ਸੀ, ਅਸੀਂ ਪੰਜਾਹ ਪੰਜਾਹ ਹਜ਼ਾਰ ਦੀਆਂ ਫੜਾਈਆਂ ਵੀ ਸਾਡਾ ਵੀ ਭਾਰ ਪੈਂਦਾ ਸੀ ਪਸ਼ੂ ਦਾ।
ਹੂੰ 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 ਹੂੰ। ਅੱਛਾ।
ਜੀ ਇਹ ਨਹੀਂ ਹੈਗਾ ਵੀ ਆਪਾਂ ਧੜਾ ਧੜ ਸਾਰੇ ਪ੍ਰੋਡਕਟ ਬਣਾਏ ਹੋਏ ਆ ਜੀ। ਆਪਾਂ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜੀ ਅੱਜ ਦੇ ਟਾਈਮ ਦੇ ਵਿੱਚ ਫਾਰਮਰ ਨੂੰ, ਜਿੱਥੇ ਘਾਟਾਂ ਪੈਂਦੀਆਂ ਜੀ, ਉਹਨਾਂ ਨੂੰ ਦੇਖ ਕੇ ਆਪਣੇ ਪੰਜ ਛੇ ਪ੍ਰੋਡਕਟ ਹੈ ਜੀ।
ਅੱਛਾ ਬਾਈ। ਜੀ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ,
ਉਹ ਪ੍ਰੋਡਕਟ ਵੀ ਬਾਈ ਦੱਸ ਦੇ, ਕਿਉਂਕਿ ਜਿਹੜਾ ਬੰਦਾ ਘੋੜੇ ਰੱਖਦਾ, ਮੱਝਾਂ ਗਾਵਾਂ, ਨੇਚਰਲੀ ਗੱਲ ਰੱਖਦਾ, ਇੱਕ ਘੋੜਿਆਂ ਵੱਲ ਵੀ ਧਿਆਨ ਦੇਣ ਲੱਗੇ ਹੋ, ਕਿਉਂਕਿ ਬਾਈ ਹੁਣ ਘੋੜਿਆਂ ਦਾ ਜੋ ਕਿੱਤਾ ਸਹਾਇਕ ਧੰਦਾ ਪੰਜਾਬ ਦਾ ਹਨ, ਵੀ ਕਿਸਾਨ ਨੂੰ ਇੱਕ ਹੁੰਦੀ ਆ ਉਮੀਦ ਵੀ ਉਹਦੇ ਘਰੇ ਕੋਈ ਚੰਗਾ ਜਾਨਵਰ ਹੋਵੇ, ਜਦੋਂ ਘੋੜੀ ਸੂੰਦੀ ਆ ਤਾਂ ਚੰਗਾ ਬੱਚਾ ਉਹਦਾ ਅੱਗੇ ਸੇਲ ਕਰਕੇ ਉਹ ਆਪਦਾ ਅੱਗੇ ਕੋਈ ਕੰਮ ਕਰ ਲਾਂਦਾ ਬਾਈ, ਦੋ ਰੁਪਏ ਜੋੜ ਲਾਂਦਾ, ਮੁੱਕਦੀ ਗੱਲ ਇਹ ਆ ਹਨਾ ਬਾਈ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਆਪਦਾ ਚੱਲੀ ਜਾਂਦਾ ਜੀ, ਬਿਲਕੁਲ ਜੀ। ਹਾਂਜੀ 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 ਹਾਂਜੀ
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਆਪਾਂ ਆਪਣੇ ਫਾਰਮ ਤੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਘੋੜਾ ਪਾਲਕਾਂ ਲਈ ਬਹੁਤ ਕੰਮ ਦੀ ਆ, ਖਾਸ ਕਰਕੇ ਜਿਹੜੇ ਭਰਾ ਬਰੀਡਿੰਗ ਕਰਦੇ ਆ। ਤੇ ਮੈਨੂੰ ਅੱਜ ਇੱਕ ਖੁਸ਼ੀ ਦੀ ਗੱਲ ਇਹ ਆ ਵੀ ਆਪਣੇ ਘਰੇ ਬਰੀਡ ਹੋਇਆ ਬੱਚਾ, ਪਹਿਲਾਂ ਤੁਸੀਂ ਦੱਸੋ ਵੀ ਕਿਵੇਂ ਦਾ। ਇਹ ਬਹੁਤ ਚੰਗੇ ਘਰੇ ਜਾਣਾ ਮਿੱਤਰੋ। ਇੱਕ ਬਰੀਡਰ ਦੀ ਇਹੀ ਤਮੰਨਾ ਹੁੰਦੀ ਆ ਹਮੇਸ਼ਾ ਵੀ ਹਮੇਸ਼ਾ ਵੀ ਉਹਦੇ ਘਰੇ ਪੈਦਾ ਹੋਈ ਚੀਜ਼ ਕਿਸੇ ਚੰਗੇ ਘਰੇ ਜਾਵੇ। ਤੇ ਇਹਨੂੰ ਆਪਾਂ ਚੰਗਾ ਬਣਾਇਆ ਕਿਵੇਂ ਆ, ਕਿਵੇਂ ਇਹਦੀ ਦੇਖਭਾਲ ਕਰੀ ਆ, ਉਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਤੇ ਜਗਰਾਵਾਂ ਮੇਲੇ 'ਚ ਮੈਨੂੰ ਬਾਈ ਸੰਦੀਪ ਹੋਰੀ ਮਿਲੇ ਸੀ, ਇਹਨਾਂ ਦਾ ਮੈਂ ਇੱਕ ਪ੍ਰੋਡਕਟ ਵੀ ਲਿਆ ਸੀ ਬਾਈ, ਤੇ ਉਹ ਮੈਂ ਵਰਤ ਕੇ ਦੇਖਿਆ, ਤੁਹਾਡੇ ਨਾਲ ਉਹ ਮੈਂ ਸਾਰੀ ਗੱਲਬਾਤ ਸਾਂਝੀ ਕਰੂੰਗਾ। ਮੈਨੂੰ ਪਹਿਲਾਂ ਦੱਸਿਓ ਵੀ ਆਪਣਾ ਜਿਹੜਾ ਵਛੇਰਾ ਇਹ ਸ਼ਪਤਾਸ਼ ਵਾਲਾ ਤੁਹਾਨੂੰ ਕਿਵੇਂ ਲੱਗਿਆ? ਮਾਂ ਤੁਸੀਂ ਦੇਖ ਲਓ ਵੀ ਮਾਂ ਦਾ ਅੱਧ ਜਿਹੜਾ ਵਛੇਰਾ ਟੱਪ ਗਿਆ ਮਿੱਤਰੋ। ਕੰਡੀਸ਼ਨਾਂ ਤਾਂ ਚਲੋ ਮੰਨਦੇ ਹਾਂ ਆਪਾਂ ਵੀ ਮਾਂ ਪਿਓ ਵੱਲੋਂ ਆ ਜਾਂਦੇ ਨੇ, ਕਰੈਕਟਰ ਆ ਜਾਂਦੇ ਨੇ, ਪਰ ਹੈਲਥ ਵਾਈਜ਼ ਵਛੇਰਾ ਸਾਂਭਣਾ, ਵਛੇਰੀ ਸਾਂਭਣੀ ਉਹ ਮਾਲਕ ਦੇ ਹੱਥ ਹੁੰਦਾ ਹਮੇਸ਼ਾ ਬਾਈ, ਵੀ ਆਪਾਂ ਕਿਸ ਤਰ੍ਹਾਂ ਦੀ ਕੇਅਰ ਕਰਦੇ ਹਾਂ। ਮੇਰੇ ਨਾਲ ਬਾਈ ਸੰਦੀਪ ਸ਼ਰਮਾ ਜੀ ਨੇ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਆਪਾਂ ਹਾਂ ਬੈਠੇ ਸੀ ਜਗਰਾਵਾਂ ਮੇਲੇ ਤੇ ਹਨਾ, ਮੈਂ ਗੱਲਬਾਤ ਕੀਤੀ ਸੀ।
ਹਾਂਜੀ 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 ਹਾਂਜੀ
ਚਲੋ ਇਹ ਮੇਰਾ ਵਛੇਰਾ ਪਹਿਲਾਂ ਵੀ ਤਿਆਰ ਸੀ ਵਧੀਆ, ਪਰ ਜਿਹੜੀ ਮੈਂ ਵਛੇਰੀ ਲੈ ਕੇ ਆਇਆ ਆਪਾਂ ਦੋਸਤਾਂ ਨੂੰ ਬਾਅਦ ਚੋਂ ਦਿਖਾਵਾਂਗੇ, ਉਹਨੂੰ ਮੈਂ ਹਫਤਾ ਦਸ ਦਿਨ ਵਰਤੇ ਵੀ ਮੈਨੂੰ ਲੱਗਿਆ ਵੀ ਤੁਹਾਡੇ ਉਸ ਪ੍ਰੋਡਕਟ ਦੇ ਵਿੱਚ ਰਿਜ਼ਲਟ ਹੈਗਾ ਜੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਬਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਬਾਈ ਕਿਵੇਂ ਰਿਹਾ ਰਿਜ਼ਲਟ? ਮੈਂ ਕਿਹਾ ਰਿਜ਼ਲਟ ਬਾਈ ਮੈਨੂੰ ਠੀਕ ਹੈ। ਕਹਿੰਦਾ ਬਾਈ ਆਪਾਂ ਦੋਸਤਾਂ ਨਾਲ ਸਾਂਝਾ ਕਰੀਏ। ਤੇ ਮੇਰਾ ਵੀ ਕਿਤੇ ਨਾ ਕਿਤੇ ਇਹ ਹੁੰਦਾ ਬਾਈ ਆਪਾਂ ਇੱਕ ਫਾਰਮਰ ਬੰਦਿਆਂ, ਸਹਾਇਕ ਧੰਦਾ ਆਪਣਾ ਹਨਾ, ਵੀ ਜਾਨਵਰ ਜਿਹੜਾ ਆਪਾਂ ਘਰੇ ਚੰਗਾ ਤਿਆਰ ਕਰ ਲਈ ਉਹ ਆਪਾਂ ਨੂੰ ਦੋ ਰੁਪਏ ਵਟਾ ਕੇ ਜਾਂਦਾ। ਤੇ ਇਸ ਕਰਕੇ ਮੈਂ ਬਾਈ ਦਾ ਉਹ ਬਾਈ ਪ੍ਰੋਡਕਟ ਬਾਰੇ ਤੁਸੀਂ ਜਰੂਰ ਸਾਨੂੰ ਬਾਈ ਸੰਦੀਪ ਜਾਣਕਾਰੀ ਦਿਓ ਵੀ ਕਿਵੇਂ ਕਿਵੇਂ ਆਪਾਂ ਇਹਨੂੰ ਵਰਤ ਸਕਦੇ ਹਾਂ, ਕਿਹੜੇ ਜਾਨਵਰਾਂ ਵਾਸਤੇ ਵਰਤ ਸਕਦੇ ਹਾਂ ਬਾਈ।
ਇਹ ਆਪਣਾ ਵੀਰੇ ਪ੍ਰੋਡਕਟ ਦਾ ਨਾਮ ਹੈਗਾ Royal Stud ਜੀ, ਤੇ ਕੰਪਨੀ ਦਾ ਨਾਮ ਵੀ ਆਪਣਾ Royal Stud ਹੈ ਜੀ।
ਜੀ ਬਾਈ। ਠੀਕ ਹੈ ਬਾਈ ਜੀ।
ਠੀਕ ਹੈ ਜੀ। ਇਹਨੂੰ ਜਿਹੜਾ ਵਰਤਣ ਦਾ ਤਰੀਕਾ ਹੈਗਾ, ਜਿਵੇਂ ਆਪਣਾ ਵਛੇਰਾ ਹੈਗਾ ਜੀ, ਠੀਕ ਹੈ, ਇਹਨੂੰ ਆਪਾਂ ਦਸ ਗ੍ਰਾਮ ਤੋਂ ਸਟਾਰਟ ਕਰਨਾ ਜੀ ਛੋਟੇ ਬੱਚੇ ਨੂੰ।
ਹਾਂਜੀ ਬਾਈ। ਛੋਟੇ ਬੱਚੇ ਨੂੰ ਬਾਈ।
ਜਿਵੇਂ ਆਪਾਂ ਜਨਮ ਜਿਵੇਂ ਬੱਚੇ ਦਾ ਜਨਮ ਹੋਇਆ, ਪੱਚੀ ਦਿਨ ਬਾਅਦ ਆਪਾਂ ਪੰਜ ਗ੍ਰਾਮ ਤੋਂ ਸਟਾਰਟ ਕਰ ਸਕਦੇ ਹਾਂ ਜੀ।
ਠੀਕ ਹੈ ਬਾਈ।
ਜਿੱਦਾਂ ਪੰਜ ਛੇ ਮਹੀਨੇ ਤੇ ਆ ਕੇ, ਜਿਵੇਂ ਪੰਜ ਛੇ ਮਹੀਨੇ ਦਾ ਆਪਣਾ ਵਛੇਰਾ ਹੋ ਗਿਆ ਜੀ, ਹਾਂਜੀ, ਇਹਨੂੰ ਆਪਾਂ ਦਸ ਗ੍ਰਾਮ ਤੋਂ ਡੋਜ਼ ਸਟਾਰਟ ਕਰਨੀ ਹੈ ਜੀ।
ਹਾਂ, ਜਿਵੇਂ ਆ ਪੰਜ ਮਹੀਨੇ ਦਾ ਹੋ ਗਿਆ ਆਪਣਾ ਬੱਚਾ ਬਾਈ। ਹਾਂ ਠੀਕ ਹੈ ਬਾਈ।
ਠੀਕ ਹੈ, ਦਸ ਗ੍ਰਾਮ ਪਹਿਲੇ ਦਸ ਦਿਨ ਦੇਣੀ ਹੈ ਜੀ, ਉਸ ਤੋਂ ਬਾਅਦ ਵੀਹ ਗ੍ਰਾਮ ਕਰ ਦੇਣੀ ਹੈ, ਫਿਰ ਤੀਹ ਗ੍ਰਾਮ, ਪੰਜਾਹ ਗ੍ਰਾਮ ਤੇ ਜਾ ਕੇ ਸਟਾਪ ਕਰਕੇ
ਹੂੰ ਹੂੰ।
ਠੀਕ ਹੈ ਬਾਈ।
ਇਹਨੂੰ ਪੰਜਾਹ ਗ੍ਰਾਮ ਤੇ ਰੈਗੂਲਰ ਦੇਣਾ ਜੀ।
ਠੀਕ ਹੈ ਬਾਈ।
ਠੀਕ ਹੈ, ਦਸ ਗ੍ਰਾਮ ਦੇਣ ਦਾ ਰੀਜ਼ਨ ਇਹ ਹੈ ਜੀ, ਆਪਾਂ ਜੇ ਇੱਕਦਮ ਪੰਜਾਹ ਗ੍ਰਾਮ ਇਹਨੂੰ ਦਵਾਂਗੇ ਜੀ, ਇਹਨੇ ਗੋਹੇ ਰਾਹੀਂ ਵੇਸਟ ਸਾਰੀ ਬਾਹਰ ਕੱਢ ਦੇਣੀ ਹੈ ਜੀ, ਬਾਹਰ ਕੱਢ ਦੂ ਜੀ।
ਹਾਂਜੀ। ਹਾਂਜੀ, ਲਿੱਦ ਰਾਹੀਂ ਕੱਢ ਦੇਣੀ ਆ ਬਾਈ।
ਉੱਥੇ ਆਪਾਂ ਨੂੰ ਨਾ ਤਾਂ ਰਿਜ਼ਲਟ ਤੁਹਾਨੂੰ ਮਿਲੂਗਾ ਜੀ, ਨਾਲੇ ਸਾਡੀ ਕੰਪਨੀ ਰੈਪੂਟੇਸ਼ਨ ਡਾਊਨ ਹੋਊਗੀ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਬਿਲਕੁਲ ਬਾਈ।
ਠੀਕ ਹੈ, ਜੇ ਆਪਾਂ ਦਸ ਗ੍ਰਾਮ ਦਵਾਂਗੇ ਪੂਰਾ ਬੋਡੀ ਨੂੰ ਲੱਗੂਗਾ ਜੀ ਇਹਦੇ ਨੂੰ।
ਹੂੰ ਹੂੰ। ਅੱਛਾ ਬਾਈ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਜੇ ਆਪਾਂ ਇਹਦੀ ਹੁਣ ਗੱਲ ਕਰੀਏ ਬਾਈ, ਤੁਸੀਂ ਦੱਸਿਆ ਵੀ ਇਹ ਬੱਚਿਆਂ ਨੂੰ ਜ਼ਿਆਦਾਤਰ ਆ, ਕਿਉਂਕਿ ਜਦੋਂ ਮੈਂ ਜਗਰਾਵਾਂ ਮੇਲੇ ਤੇ ਮਿਲਿਆ ਤਕਰੀਬਨ ਸਤਾਰਾਂ ਤਰੀਕ ਨੂੰ ਤੁਹਾਨੂੰ ਮਿਲੇ ਸੀ।
ਹਾਂਜੀ, ਸਤਾਰਾਂ ਤਰੀਕ ਨੂੰ ਮਿਲੇ ਸੀ।
ਹਾਂ, ਅੱਜ ਬਾਰਾਂ ਤੇਰਾਂ ਦਿਨ ਹੋ ਗਿਆ ਤਕਰੀਬਨ, ਹਨਾ?
ਹਾਂਜੀ ਹਾਂਜੀ, ਇੰਨੇ ਹੋ ਗਏ ਜੀ।
ਤੇ ਅਸੀਂ ਨੇ ਪਾਇਆ, ਸਾਨੂੰ ਇਹਦੇ ਕੋਟ ਦੇ ਵਿੱਚ ਬਹੁਤ ਫਰਕ ਲੱਗਿਆ। ਕੁਛ ਅਸੀਂ ਨਵਾ ਨਵੂ ਦਿੰਨੇ ਆ ਵੀ ਉਹਦੇ ਕਰਕੇ ਚਮਕ ਘਟਦੀ ਹੁੰਦੀ ਆ ਨਵਾਉਣ ਕਰਕੇ, ਪਰ ਅਸੀਂ ਦੇਖਿਆ ਵੀ ਚਮਕ ਇਹਦੀ ਸਗੋਂ ਵੱਧ ਗਈ ਉਸ ਚੀਜ਼ ਕਰਕੇ, ਹਨਾ?
ਹਾਂਜੀ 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 ਹਾਂਜੀ।
ਤੇ ਹੈਲਥ ਵਾਈਜ਼ ਬਹੁਤ ਚੰਗਾ। ਇਹ ਚ ਕੀ ਕੀ ਬਈ ਪ੍ਰੋਡਕਟ ਨੇ, ਕੀ ਨਿਊਟ੍ਰੀਸ਼ਨ ਵੈਲਿਊ ਇਹਦੀ ਵੀ ਜੋ ਬੱਚਿਆਂ ਵਾਸਤੇ ਸਿਹਤਮੰਦ, ਬੱਚਿਆਂ ਨੂੰ ਸਿਹਤਮੰਦ ਰੱਖਦਾ ਬਾਈ?
ਇਹ ਚ ਵਿਟਾਮਿਨ ਜਿਹੜੇ ਕਾਫੀ ਹਾਈ ਲੈਵਲ ਦੇ ਪਾਏ ਹੋਏ ਆ ਜੀ, ਪ੍ਰੋਟੀਨ ਬੇਸ ਹੈ ਜੀ।
ਅੱਛਾ ਬਾਈ। ਜੀ ਬਾਈ।
ਠੀਕ ਹੈ ਨਾ ਜੀ। ਇਹ ਚ vitamin vitamin A, vitamin D three, amino acid ਹੋ ਗਏ ਜੀ, ਬੀ ਕੰਪਲੈਕਸ ਹੋ ਗਿਆ ਜੀ, ਤੇ ਫਾਸਫੋਰਸ, ਜ਼ਿੰਕ, ਕੈਲਸ਼ੀਅਮ, ਹਰ ਹਰ ਚੀਜ਼ ਪਾਈ ਹੋਈ ਹੈ।
ਜੀ ਬਾਈ। ਠੀਕ ਹੈ ਬਾਈ।
ਜਿਹੜਾ ਇਹਦੇ ਮਤਲਬ ਕਿ ਮਸਲ ਤੇ ਕੰਮ ਕਰੂਗਾ ਜੀ, ਮਸਲ ਗੇਨ ਕਰੂਗਾ, ਨਾਲ ਹਾਈਟ ਤੇ ਵੀ ਕੰਮ ਕਰਦਾ ਜੀ।
ਠੀਕ ਹੈ ਬਾਈ।
ਕਈ ਕਈ ਬੱਚੇ ਢਿੱਡ ਜਿਹਾ ਛੱਡ ਜਾਂਦੇ ਆ ਜੀ, ਉਹਨਾਂ ਥਾਵਾਂ ਤੇ ਬਹੁਤ ਕੰਮ ਕਰਦਾ ਜੀ।
ਠੀਕ, ਹਾਂ। ਹੂੰ ਹੂੰ ਹੂੰ। ਉਹ ਢਿੱਡ ਛੱਡਣ ਵਾਲੀ ਵੀ ਬਛੇਰੀ ਮੈਂ ਦਿਖਾਊਂ ਬਾਈ, ਮੈਨੂੰ ਵਾਕਈ ਫਰਕ ਲੱਗਿਆ ਯਾਰ ਬਾਈ ਉਸ ਚੀਜ਼ ਦਾ।
ਹਾਂਜੀ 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 ਹਾਂਜੀ
ਤੇ ਜਿਵੇਂ ਆਪਾਂ ਕਹਿੰਦੇ ਨੇ ਵੀ ਪੰਜ ਤਿੰਨ ਚਾਰ ਮਹੀਨਿਆਂ ਦੇ ਬੱਚੇ ਨੂੰ ਆਪਾਂ ਸਟਾਰਟ ਕਰ ਲੈਂਦੇ ਹੁੰਦੇ ਆ, ਤੇ ਕਿੰਨਾ ਟਾਈਮ ਇਹਨੂੰ ਪਾ ਸਕਦੇ ਆਪਾਂ ਵੀਰੇ?
ਹਾਂਜੀ ਹਾਂਜੀ। ਇਹਨੂੰ ਰੈਗੂਲਰ ਪਾਓ ਜੀ।
ਅੱਛਾ, ਰੈਗੂਲਰ ਪਾ ਸਕਦੇ।
ਹਾਂ, ਰੈਗੂਲਰ ਪਾਓ ਤੁਸੀਂ, ਡੇ ਬਾਈ ਡੇ ਦੇਖਿਓ ਤੁਸੀਂ, ਇਹ ਚ ਤੁਹਾਨੂੰ ਤੁਹਾਡਾ ਦੇਖ ਕੇ ਆਪਦਾ ਮਨ ਖੁਸ਼ ਹੋਊਗਾ ਸਾਡਾ ਬੱਚਾ ਕਿੱਡਾ ਵਧੀਆ ਬਣਦਾ ਪਿਆ।
ਠੀਕ ਹੈ ਬਾਈ। ਗਰੋ ਜਿਵੇਂ ਕਿਉਂਕਿ ਕਈ ਵਾਰ ਕੀ ਹੁੰਦਾ ਬਾਈ, ਆਪਾਂ ਕੱਲਾ ਦਾਣਾ ਪਾਉਂਦੇ ਰਹਿੰਦੇ ਹਾਂ, ਪੇਟ ਜਾਂ ਛੱਡ ਜਾਂਦੇ ਨੇ ਜਾਨਵਰ, ਅੰਡਰਵੇਟ ਰਹੀ ਜਾਂਦਾ ਮਹੀਨੇ ਬਾਅਦ ਵੀ।
ਹਾਂਜੀ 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 ਹਾਂਜੀ।
ਤਕਰੀਬਨ ਬੱਚੇ ਦਾ weight ਤਾਂ ਹਰ ਦਸ ਪੰਦਰਾਂ ਦਿਨਾਂ ਬਾਅਦ ਆਪਾਂ ਜਾਂ ਚੈੱਕ ਕਰਦੇ ਹਾਂ, ਵਧਣਾ ਚਾਹੀਦਾ ਹੁੰਦਾ ਬਾਈ, ਜਿਹੜਾ ਗਰੋਇੰਗ ਸਟੇਜ ਦੇ ਵਿੱਚ ਆ ਬਾਈ।
ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ। ਤੁਸੀਂ ਦਸਾਂ ਦਸਾਂ ਦਿਨਾਂ ਬਾਅਦ ਦੇਖੋਗੇ, ਤੁਸੀਂ weight check ਕਰਿਓ ਜੀ, weight ਵੀ ਗੇਨ ਹੋਊਗਾ।
ਬਿਲਕੁਲ ਇਹ। ਹਾਂਜੀ ਬਾਈ।
ਕਈ ਵਾਰ ਨਾ ਕਈ ਘੋੜੀਆਂ ਬੱਚਿਆਂ ਨੂੰ ਦੁੱਧ ਪ੍ਰੋਪਰ ਨਹੀਂ ਦਿੰਦੀਆਂ, ਪੂਰੇ ਨਿਊਟ੍ਰੀਸ਼ਨ ਨਹੀਂ ਮਿਲਦੇ ਜੀ ਆਪਣੇ ਬੱਚੇ ਨੂੰ।
ਠੀਕ ਹੈ ਬਾਈ। ਹੂੰ ਹੂੰ।
ਇਹਦੇ 'ਚ ਪ੍ਰੋਪਰ ਸਾਰੇ ਨਿਊਟ੍ਰੀਸ਼ਨ ਪਾਏ ਹੋਏ ਆ ਜੀ।
ਅੱਛਾ ਬਾਈ।
ਹਾਂਜੀ, ਜਿਹੜਾ ਸਾਰੀ ਜਿਹੜੀ ਦੁੱਧ ਦੀ ਵਾਧ ਘਾਟ ਹੁੰਦੀ ਹੈ ਜੀ, ਉਹ ਪੂਰਾ ਕਰਦਾ ਜੀ।
ਹੂੰ ਹੂੰ ਹੂੰ। ਉਹ ਪੂਰੀ ਕਰ ਦਿੰਦਾ ਬਾਈ।
ਹਾਂਜੀ ਹਾਂਜੀ
ਠੀਕ ਹੈ। ਇਹਦੇ ਬਾਈ ਵਿਧੀ ਕੀ ਆ ਪਾਊਡਰ ਦੇਣ ਦੀ? ਮੈਂ ਤਾਂ ਚਲੋ ਮੈਨੂੰ ਤਾਂ ਤੁਸੀਂ ਦੱਸਿਆ, ਪਰ ਦਰਸ਼ਕਾਂ ਨਾਲ ਵੀ ਜ਼ਰੂਰ ਸਾਂਝੀ ਕਰੀਏ ਬਾਈ।
ਹਾਂਜੀ। ਇਹ ਆਪਣਾ ਜਿਹੜਾ ਹੈਗਾ ਜੀ ਦਸ ਗ੍ਰਾਮ, ਇਹ ਤੁਸੀਂ ਜਿਵੇਂ ਆਪਣਾ ਛੋਟਾ ਬੱਚਾ ਹੈਗਾ, ਇਹਨੂੰ ਆਪਾਂ ਤੁਸੀਂ ਆਪਾਂ ਕਈ ਵਾਰ ਆਪਾਂ ਗਾਂ ਦਾ ਦੁੱਧ ਪਿਆਉਣੇ ਆ ਜੀ, ਜਾਂ ਕੋਈ ਹੋਰ ਕਿਸੇ ਚੀਜ਼ ਦੇ ਵਿੱਚ ਮਿਲਾ ਕੇ ਆਪਾਂ ਦਿੰਨੇ ਆ ਜੀ, ਉਵੇਂ ਵੀ ਦੇ ਸਕਦੇ ਆ।
ਹਾਂਜੀ। ਹਾਂਜੀ। ਠੀਕ ਹੈ ਬਾਈ। ਹੂੰ।
ਕਈ ਵਾਰ ਬੱਚਾ ਆਪਦੀ ਮਾਂ ਦੇ ਨਾਲ ਖਾਣ ਲੱਗ ਪੈਂਦਾ ਜੀ, ਉੱਥੋਂ ਥੋੜਾ ਜਿਹਾ ਕਿਸੇ ਭਾਂਡੇ ਦੇ ਵਿੱਚ ਲੈ ਕੇ ਥੋੜਾ ਜਿਹਾ ਵਿੱਚ ਜਿਹੜਾ ਆਪਾਂ ਦਿੰਨੇ ਆ ਕੋਈ ਆਪਾਂ ਚਾਰਾ ਚਾਰਾ ਦਾਣਾ ਵਗੈਰਾ, ਚਾਰਾ ਚੋਕਰ ਵਗੈਰਾ ਦਿੰਨੇ ਆ, ਉਹਦੇ ਵਿੱਚ ਮਿਕਸ ਕਰਕੇ ਦੇ ਸਕਦੇ ਆ ਆਰਾਮ ਨਾਲ, ਬੜੇ ਆਰਾਮ ਨਾਲ ਖੁਸ਼ ਹੋ ਕੇ ਖਾਊਗਾ ਜਾਨਵਰ ਜੀ।
ਹਾਂਜੀ। ਦਾਣਾ ਵਗੈਰਾ ਜਾਂ ਚੋਕਰ ਵਗੈਰਾ ਜੀ। ਹਾਂ। ਠੀਕ ਆ ਬਾਈ ਜੀ।
ਹਾਂਜੀ
ਤੇ ਬਾਈ ਜਿਵੇਂ ਹੁਣ ਦੱਸਿਆ ਵੀ ਮਾਂ ਦੇ ਨਾਲ, ਇਹਨੂੰ ਮਾਂ ਨੂੰ ਵੀ ਆਪਾਂ ਇਹਦੇ ਨੂੰ ਦੇ ਸਕਦੇ ਆ ਬੱਚੇ ਨੂੰ?
ਬਿਲਕੁਲ ਜੀ, ਬਿਲਕੁਲ ਜੀ ਦੇ ਸਕਦੇ। ਹੁਣ ਕਈ ਵਾਰ ਦੁੱਧ ਹੀ ਖਾਰ ਮੰਨ ਜਾਂਦਾ ਜੀ, ਕਮਜ਼ੋਰ, ਹਾਂ ਲਿਸੀਆਂ ਹੋਣ ਲੱਗ ਪੈਂਦੀਆਂ ਘੋੜੀਆਂ ਜੀ, ਉਹਨਾਂ ਨੂੰ ਦੇ ਸਕਦੇ ਹਾਂ ਜੀ ਆਪਾਂ।
ਹੂੰ। ਹਾਂ, ਲਿੱਸੀਆਂ ਹੋ ਜਾਂਦੀਆਂ ਨੇ ਘੋੜੀਆਂ। ਹਾਂਜੀ ਬਾਈ। ਅੱਛਾ ਬਾਈ।
ਉਹਨਾਂ ਨੂੰ ਆਪਾਂ ਪੰਜਾਹ ਗ੍ਰਾਮ ਤੱਕ ਦੇ ਸਕਦੇ ਹਾਂ। ਜਿਹੜੇ ਆਪਣੇ ਰੇਸਰ ਘੋੜੇ ਹੁੰਦੇ ਆ ਜਾਂ ਆਪਾਂ ਚਾਲ ਕਰਾਉਣੇ ਆ ਘੋੜਿਆਂ ਦੀ, ਉਹਨਾਂ ਨੂੰ ਆਪਾਂ ਸੌ ਗ੍ਰਾਮ ਤੱਕ ਦੇ ਸਕਦੇ ਹਾਂ ਜੀ।
ਹਾਂਜੀ, ਵੀ ਜਿਨ੍ਹਾਂ ਦੀ ਜ਼ਿਆਦਾ ਐਨਰਜੀ ਵੇਸਟ ਹੋਣੀ ਹੁੰਦੀ ਹੈ ਬਾਈ।
ਐਨਰਜੀ ਨਾਲ ਜ਼ਿਆਦਾ ਐਨਰਜੀ ਵੇਸਟ ਹੁੰਦੀ ਹੈ ਜੀ।
ਠੀਕ ਆ। ਆਪਾਂ ਬੱਚੇ ਨੂੰ ਵੀ ਦੇ ਸਕਦੇ ਆ, ਗੱਭਣ ਘੋੜੀ ਨੂੰ ਜਾਂ ਜਿਹੜੀ ਦੁੱਧ ਪਿਲਾ ਰਹੀ ਆ ਬੱਚੇ ਨੂੰ, ਉਹ ਘੋੜੀ ਨੂੰ ਵੀ ਦੇ ਸਕਦੇ ਆ।
ਹਾਂਜੀ ਹਾਂਜੀ, ਉਹਨੂੰ ਵੀ ਦੇ ਸਕਦੇ ਹਾਂ ਜੀ।
ਤੇ ਰੇਸਰ ਘੋੜਿਆਂ ਨੂੰ ਵੀ ਦੇ ਸਕਦੇ।
ਰੇਸਰ ਘੋੜੇ ਨੂੰ ਵੀ ਦੇ ਸਕਦੇ।
ਹਾਂਜੀ ਹਾਂਜੀ, ਸਾਰਿਆਂ ਵਾਸਤੇ ਆਲ ਇਨ ਵਨ ਪ੍ਰੋਡਕਟ ਹੈ।
ਠੀਕ ਹੈ ਵੀ ਸਾਰਿਆਂ ਵਾਸਤੇ ਆ, ਕਿਉਂਕਿ ਨਿਊਟ੍ਰੀਸ਼ਨ ਨੇ ਵੀਰੇ, ਘੋੜੇ ਨੂੰ ਨਿਊਟ੍ਰੀਸ਼ਨ ਚਾਹੀਦੀ ਹੁੰਦਾ ਬਾਈ।
ਬਿਲਕੁਲ ਜੀ ਬਿਲਕੁਲ, ਹਾਂਜੀ। ਇਹਨੂੰ ਪ੍ਰੋਪਰ ਮਸਲ ਤੇ ਕੰਮ ਕਰਨਾ ਜੀ ਇਹਨੇ, ਮਸਲ ਨਹੀਂ ਟੁੱਟਣ ਦੇਣੇ ਜੀ, ਮਸਲ ਨੂੰ ਪ੍ਰੋਪਰ ਬੰਨ ਕੇ ਰੱਖੂਗਾ ਜੀ।
ਬਿਲਕੁਲ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ, ਤੇ ਹਾਈਟ ਤੇ ਕੰਮ ਕਰੂਗਾ ਜੀ।
ਬਿਲਕੁਲ ਬਾਈ, ਹਾਈਟ ਵੀ ਵੀਰੇ ਤਾਂ ਹੀ ਵਧੂਗੀ ਜੇ ਪ੍ਰੋਪਰ ਨਿਊਟ੍ਰੀਸ਼ਨ ਜਾਨਵਰ ਨੂੰ ਮਿਲਣਗੇ, ਹਨਾ?
ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ। ਮਿੱਤਰੋ, ਆਪਣੇ ਵੀਡੀਓ ਬਣਾਉਣ ਦਾ ਇਹ ਮਕਸਦ ਹੁੰਦਾ ਕਿਉਂਕਿ ਹੁਣ ਘੋੜੀਆਂ ਜਿਹੜੀਆਂ ਸੂਰੀਆਂ ਨੇ, ਸੀਜ਼ਨ ਆ ਘੋੜੀਆਂ ਸੂਣ ਦਾ, ਹਨਾ, ਵੀ ਹਰ ਇੱਕ ਬੰਦੇ ਨੂੰ ਹੁੰਦਾ ਵੀ ਜਿਹੜਾ ਮੇਰੇ ਘਰੇ ਬੱਚਾ ਜੰਮਿਆ ਜਾਂ ਕੋਈ ਘੋੜੀ ਦੁੱਧ ਪਿਲਾ ਰਹੀ ਹੈ ਵੀ ਉਹ ਤੰਦਰੁਸਤ ਰਹੇ, ਹਨਾ। ਤੰਦਰੁਸਤ ਤਾਂ ਰਹੂਗਾ ਜੇ ਆਪਾਂ ਉਹਨੂੰ ਪ੍ਰੋਪਰ ਜਿਹੜਾ ਨਿਊਟ੍ਰੀਸ਼ਨ ਦੇਵਾਂਗੇ। ਤੇ ਬਾਈ ਉਹਨਾਂ ਨੇ ਨਵਾਂ ਪ੍ਰੋਡਕਟ ਇਹ ਲਾਂਚ ਕੀਤਾ ਹੋਇਆ। ਬਾਈ ਆਪਾਂ ਨੇ ਘੋੜਿਆਂ ਦਾ ਤੁਸੀਂ ਦੱਸਿਆ ਵੀ ਇਹ ਪ੍ਰੋਡਕਟ ਤੁਸੀਂ ਲਾਂਚ ਕੀਤਾ, ਤੇ ਇੱਕ ਮੈਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ ਵੀ ਤੁਸੀਂ ਜਿਵੇਂ ਵੈਟਰਨਰੀ ਦੇ ਪਹਿਲਾਂ ਬਹੁਤ ਸਾਰੇ ਪ੍ਰੋਡਕਟ ਲਾਂਚ ਕੀਤੇ ਹੋਏ ਆ, ਮੱਝਾਂ ਗਾਵਾਂ ਦੇ ਬਹੁਤ ਚੰਗੇ ਪ੍ਰੋਡਕਟ ਆ ਤੁਹਾਡੇ, ਬਹੁਤ ਚੱਲਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ,
ਤੇ ਤੁਸੀਂ ਘੋੜਿਆਂ ਵੱਲ ਵੀ ਧਿਆਨ ਦੇਣ ਲੱਗੇ ਹੋ, ਕਿਉਂਕਿ ਬਈ ਹੁਣ ਘੋੜਿਆਂ ਦਾ ਜੋ ਕਿੱਤਾ ਸਹਾਇਕ ਧੰਦਾ ਪੰਜਾਬ ਦਾ, ਹਨਾ, ਵੀ ਕਿਸਾਨ ਨੂੰ ਇੱਕ ਹੁੰਦੀ ਆ ਉਮੀਦ ਵੀ ਉਹਦੇ ਘਰੇ ਕੋਈ ਚੰਗਾ ਜਾਨਵਰ ਹੋਵੇ, ਜਦੋਂ ਘੋੜੀ ਸੂੰਦੀ ਆ ਤਾਂ ਚੰਗਾ ਬੱਚਾ ਉਹਦਾ ਅੱਗੇ ਸੇਲ ਕਰਕੇ ਉਹ ਆਪਦਾ ਅੱਗੇ ਕੋਈ ਕੰਮ ਕਰ ਲਾਂਦਾ ਬਈ, ਦੋ ਰੁਪਏ ਜੋੜ ਲਾਂਦਾ, ਮੁੱਕ ਦੀ ਗੱਲ ਇਹ ਆ, ਹਨਾ ਬਈ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਆਪਦਾ ਚੱਲੀ ਜਾਂਦਾ, ਬਿਲਕੁਲ ਜੀ। ਹਾਂਜੀ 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 ਹਾਂਜੀ
ਤੇ ਇੱਕ ਮੈਂ ਤੁਹਾਨੂੰ ਵਛੇਰੀ ਦਿਖਾਉਣਾ ਮਿੱਤਰੋ, ਵਛੇਰੀ ਕੁਝ ਦਿਨ ਪਹਿਲਾਂ ਆਈ ਆ ਬਈ। ਆਹ ਵਛੇਰੀ ਦਾ ਮੈਂ ਤੁਹਾਨੂੰ ਦਿਖਾਉਣਾ ਵੀ ਮੈਨੂੰ ਬਹੁਤ ਜਲਦੀ ਰਿਜ਼ਲਟ ਲੱਗਿਆ ਵੀ ਤੇ ਮੈਨੂੰ ਮਿਲਿਆ, ਹਨਾ।
ਹਾਂਜੀ ਹਾਂਜੀ
ਬੱਚੀ ਨੇ ਪੇਟ ਛੱਡਿਆ ਹੋਇਆ ਸੀ ਤੇ ਕੋਟ ਇਹਦਾ ਬਹੁਤ ਡੱਲ ਸੀ, ਹੁਣ ਕੋਟ ਵੀ ਬਹੁਤ ਚੰਗਾ ਹੋ ਗਿਆ ਤੇ ਮੈਨੂੰ ਵਛੇਰੀ ਪਹਿਲਾਂ ਨਾਲੋਂ ਐਕਟਿਵ ਲੱਗੀ ਆ।
ਹਾਂਜੀ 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 ਹਾਂਜੀ
ਤੇ ਮੈਂ ਇੱਕ ਚੀਜ਼ ਬਈ ਹੋਰ ਪੁੱਛਣੀ ਚਾਹੂੰਗਾ, ਜਿਵੇਂ ਇਹਨੂੰ ਹਫ਼ਤਾ ਕੁ ਹੋਇਆ ਇਸ ਨੂੰ, ਹਫ਼ਤਾ ਦਸ ਦਿਨ, ਵੀ ਮੈਨੂੰ ਕੁਛ ਨਾ ਕੁਛ ਇਹਦੇ ਵਿੱਚ ਇੰਪਰੂਵਮੈਂਟ ਲੱਗੀ ਆ ਬਈ।
ਹਾਂਜੀ ਹਾਂਜੀ,
ਕਈ ਵਾਰ ਕਿਵੇਂ ਜਾਂ ਆਪਾਂ ਕਹਦੇ ਅੱਜ ਕੱਲ ਮੈਡੀਕਲ ਚੀਜ਼ਾਂ ਨੇ ਜੋ, ਜਾਂ ਸਟੀਰੋਇਡ ਕਹਿ ਦਈਏ ਆਪਾਂ, ਹਨਾ, ਕੋਈ ਉਹੋ ਜਿਹੀ ਚੀਜ਼ ਦਾ ਤਾਂ ਨਹੀਂ ਹੈ ਬਾਈ ਜਿਵੇਂ ਇੰਨੀ ਜਲਦੀ ਇੰਪਰੂਵਮੈਂਟ ਹੁੰਦੀ ਹੈ ਜਾਨਵਰ ਦੇ ਵਿੱਚ ਵੀਰੇ?
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ। ਆਪਣਾ ਵੀਰੇ, ਚਲੋ ਆਪਾਂ ਵੀਰੇ ਤੁਹਾਡੇ ਕੋਲ ਖੜੇ ਆ ਹਨਾ, ਆਪਾਂ ਤੁਸੀਂ ਇਹਦੀ ਕੋਈ ਲੈਬ ਟੈਸਟਿੰਗ ਕਰਵਾ ਲਓ ਜੀ, ਉਹਦਾ ਸਾਰਾ ਖਰਚਾ ਮੇਰਾ ਹੋਊਗਾ ਜੀ।
ਹੂੰ ਹੂੰ ਠੀਕ ਹੈ ਬਾਈ।
ਲੈਬ ਟੈਸਟਿੰਗ ਇਹ 'ਚ ਕੋਈ ਸਟੀਰੋਇਡ ਨਿਕਲਿਆ ਹੋਵੇ ਜਾਂ ਕੋਈ ਗਲਤ ਚੀਜ਼ ਨਿਕਲਿਆ ਹੋਵੇ, ਕਿਉਂਕਿ ਬੇਜ਼ਬਾਨਾਂ ਨਾਲ ਅੱਜ ਆਪਾਂ ਧੱਕਾ ਕਰ ਲਾਂਗੇ ਜੀ, ਤੇ ਆਪਾਂ ਦੇਣਾ ਲੈਣਾ ਇੱਥੇ ਹੀ ਆ ਜੀ ਸਾਰਾ ਕੁਝ।
ਅੱਛਾ ਬਾਈ। ਅੱਛਾ ਬਾਈ। ਬਿਲਕੁਲ ਬਾਈ। ਬਿਲਕੁਲ। ਇੱਕ ਸੰਦੀਪ ਬਾਈ ਗੱਲ ਹੋਰ ਆ, ਜਿਹੜੇ ਭਰਾ ਮੱਝਾਂ ਗਾਵਾਂ ਦਾ ਕੰਮ ਕਰਦੇ ਨੇ, ਉਹ ਅਗਲੇ ਨੂੰ ਐ ਹੁੰਦਾ ਵੀ ਯਾਰ ਪੰਜ ਚਾਰ ਸੂਏ ਆਪਾਂ ਦੁੱਧ ਪੀ ਲਾਂਗੇ, ਬਾਅਦ ਚੋਂ ਉਹਨੂੰ ਵੇਚ ਦਾਂਗੇ, ਹਨਾ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ,
ਇਹਦਾ ਬੰਦੇ ਸੇਵਾ ਕਰਨ ਵਾਸਤੇ ਰੱਖਦੇ ਆ, ਆਪਦੇ ਸ਼ੌਂਕ ਨੂੰ ਰੱਖਦੇ ਆ ਬਾਈ, ਹਨਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂ
ਇਹਨਾਂ ਨਾਲ ਕੋਈ ਇਹੋ ਜਿਹੀ ਨਹੀਂ ਹੁੰਦਾ ਵੀ ਅਸੀਂ ਦੁੱਧ ਲੈਣਾ ਦਾ ਜਾਂ ਇਹਨਾਂ ਨੂੰ ਕੋਈ ਜ਼ਿਆਦਾ ਅਸੀਂ ਗਲਤ ਚੀਜ਼ ਪਾ ਕੇ ਕੋਈ ਜਲਦੀ ਉਹ ਕਰ ਲਈ, ਹਨਾ।
ਹਾਂ, ਬਿਲਕੁਲ ਜੀ ਬਿਲਕੁਲ।
ਤੇ ਉਹ ਚੀਜ਼ ਦਾ ਤੁਹਾਡੀ ਮਤਲਬ ਵੀ ਪੂਰੀ ਗਰੰਟੀ ਆ ਬਈ ਉਸ ਚੀਜ਼ ਦੀ?
ਆਪਣੀ ਫੁੱਲ ਗਾਰੰਟੀ ਹੋਊਗੀ, ਜਦੋਂ ਮਰਜ਼ੀ ਲੈਬ ਟੈਸਟਿੰਗ ਹੋ ਸਕਦੀ।
ਠੀਕ ਆ, ਕਿਉਂਕਿ ਇਹ ਬੱਚੀ ਬਾਈ ਜਦ ਮੈਂ ਲੈ ਕੇ ਇਹਦੀ ਡੀਵਾਰਮਿੰਗ ਕੀਤੀ, ਨਾਲ ਦੀ ਨਾਲ ਮੈਂ ਬਾਈ ਵਾਲਾ ਇਹ ਪਾਊਡਰ ਦਸ ਗ੍ਰਾਮ ਤੋਂ ਸ਼ੁਰੂ ਕੀਤਾ ਤਾਂ ਮੈਨੂੰ ਬਾਈ ਫਰਕ ਲੱਗਿਆ ਇਹਦੀ ਹੈਲਥ ਦੇ ਵਿੱਚ। ਇਹਦੀ ਮਾਂ ਵੀ ਵੀਕ ਸੀ ਤੇ ਉਹਨੂੰ ਵੀ ਮੈਂ ਨਾਲ ਸਟਾਰਟ ਕੀਤਾ ਜੀ।
ਹਾਂਜੀ ਹਾਂਜੀ ਹਾਂਜੀ
ਬਾਈ ਜਿਵੇਂ ਤੁਸੀਂ ਨੇ ਇਹ ਪ੍ਰੋਡਕਟ ਲਾਂਚ ਕੀਤਾ ਆਪਣਾ Royal Stud, ਹਨਾ, ਵੀ ਕੀ ਸੋਚ ਕੇ ਤੁਸੀਂ ਲਾਂਚ ਕੀਤਾ ਤੇ ਵੈਟਰਨਰੀ ਦਾ ਤੁਹਾਨੂੰ ਕਿੰਨੇ ਕੁ ਸਮੇਂ ਦਾ ਤਜਰਬਾ ਵੀਰੇ ਜਿਹੜੇ ਤੁਸੀਂ ਪ੍ਰੋਡਕਟ ਬਣਾ ਰਹੇ ਹੋ ਜੀ?
ਹਾਂਜੀ ਹਾਂਜੀ, ਰਾਇਲ, ਹਾਂਜੀ ਹਾਂਜੀ। ਮੈਂ ਵੀਰੇ ਦੋ ਹਜ਼ਾਰ ਪੰਦਰਾਂ ਤੋਂ ਇਸ ਲਾਈਨ ਦੇ ਵਿੱਚ ਹਾਂ ਜੀ, ਤੇ ਸਾਡੇ ਵੈਟਰਨਰੀ ਦੇ ਵਿੱਚ ਬਹੁਤ ਵਧੀਆ ਰੇਂਜ ਆਉਂਦੀ ਪਈ ਆ, ਰਿਜ਼ਲਟ ਵਗੈਰਾ ਬਹੁਤ ਬੈਸਟ ਆਉਂਦੇ ਪਏ ਆ ਜੀ।
ਅੱਛਾ ਬਾਈ। ਠੀਕ ਹੈ ਬਾਈ।
ਅਸੀਂ ਨਾ ਮੰਡੀਆਂ ਦੇ ਵਿੱਚ, ਮੈਂ ਘੋੜਿਆਂ ਦਾ ਮੈਨੂੰ ਵੀ ਸ਼ੌਂਕ ਸੀਗਾ ਜੀ, ਮੈਂ ਮੰਡੀਆਂ ਦੇ ਵਿੱਚ ਘੁੰਮਦਾ ਫਿਰਦਾ ਸੀ, ਉੱਥੋਂ ਦੀ ਮੈਂ ਰਿਕੁਆਇਰਮੈਂਟ ਜਿੱਦਾਂ ਹੁੰਦੀ ਆ ਵੀ ਸਾਡੇ ਬੱਚੇ ਵਧੀਆ ਗਰੋ ਕਰਨਾ, ਸਾਡਾ ਸਾਰਿਆਂ ਤੋਂ ਅਲੱਗ ਦਿਸੇ ਸਾਡਾ ਬੱਚਾ ਜੀ, ਵਧੀਆ ਸੋਹਣਾ ਲੱਗੇ ਜੀ।
ਅੱਛਾ ਬਾਈ। ਹੂੰ ਅਸੀਂ ਵੀ ਜਦ ਅਸੀਂ ਕਿਸੇ ਫਾਰਮ ਤੇ ਜਾਂਦੇ ਆ, ਬੱਚਾ ਕੋਈ ਚੰਗਾ ਤਿਆਰ ਹੁੰਦਾ ਸੀ, ਪੁੱਛਦਾ ਬਾਈ ਤੁਸੀਂ ਪਾਉਂਦੇ ਕੀ ਹੋ ਯਾਰ, ਵੀ ਬਹੁਤ ਤੰਦਰੁਸਤ ਆ ਬੱਚਾ ਤੁਹਾਡਾ।
ਹਾਂ ਬਿਲਕੁਲ ਜੀ ਬਿਲਕੁਲ, ਹਾਂਜੀ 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 ਬਿਲਕੁਲ ਜੀ ਬਿਲਕੁਲ।
ਹਰ ਇੱਕ ਬੰਦਾ ਪੁੱਛਦਾ ਹੀ ਆ ਬਾਈ ਇਹ ਚੀਜ਼। ਹਾਂ
ਉਹ ਚੀਜ਼ ਨੂੰ ਧਿਆਨ ਚ ਰੱਖ ਕੇ ਆਪਣਾ ਇਹ Royal Stud ਪ੍ਰੋਡਕਟ ਬਣਾਇਆ ਜੀ।
ਠੀਕ ਆ ਬਾਈ। ਤੇ ਅਸੀਂ ਵੈਟਰਨਰੀ ਦੇ ਬਾਈ ਇਦੋਂ ਪਹਿਲਾਂ ਪ੍ਰੋਡਕਟ ਕਿੰਨੇ ਕੁ ਬਣਾਏ?
ਹਾਂਜੀ,
ਜਿਵੇਂ ਦੋ ਹਜ਼ਾਰ ਪੰਦਰਾਂ ਦੇ ਇਸ ਲਾਈਨ ਚੋਂ ਤਕਰੀਬਨ ਦਸ ਸਾਲ ਦਾ ਵਕਫਾ ਤੁਹਾਨੂੰ ਹੋ ਗਿਆ ਜੀ।
ਆਪਣਾ ਨਾ ਜੀ ਇਹ ਨਹੀਂ ਹੈਗਾ ਵੀ ਆਪਾਂ ਧੜਾ ਧੜ ਸਾਰੇ ਪ੍ਰੋਡਕਟ ਬਣਾਏ ਹੋਏ ਆ ਜੀ। ਆਪਾਂ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜੀ ਅੱਜ ਦੇ ਟਾਈਮ ਦੇ ਵਿੱਚ ਫਾਰਮਰ ਨੂੰ, ਜਿੱਥੇ ਘਾਟਾਂ ਪੈਂਦੀਆਂ ਜੀ, ਉਹਨਾਂ ਨੂੰ ਦੇਖ ਕੇ ਆਪਣੇ ਪੰਜ ਛੇ ਪ੍ਰੋਡਕਟ ਹੈ ਜੀ।
ਅੱਛਾ ਬਾਈ ਜੀ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ
ਉਹ ਪ੍ਰੋਡਕਟ ਵੀ ਬਾਈ ਦੱਸ ਦਈਏ, ਕਿਉਂਕਿ ਜਿਹੜਾ ਬੰਦਾ ਘੋੜੇ ਰੱਖਦਾ, ਮੱਝਾਂ ਗਾਵਾਂ, ਨੇਚਰਲੀ ਗੱਲ ਰੱਖਦਾ।
ਬਿਲਕੁਲ ਜੀ ਬਿਲਕੁਲ
ਇੱਕ ਅਸੀਂ ਵੀ ਭਾਈ ਛੋਟੀ ਜਿਹੀ ਮੱਝ ਰੱਖੀ ਹੋਈ, ਨਾਲ ਤਾਂ ਅਸੀਂ ਮੱਝ ਦਿਖਾਵਾਂਗੇ ਆਪਣੀ। ਜਿਵੇਂ ਬਾਈ ਮੱਝਾਂ ਗਾਵਾਂ ਤਕਰੀਬਨ ਆਪਣੇ ਹਰ ਇੱਕ ਘਰੇ ਹੁੰਦੀਆਂ ਨੇ ਹਨਾ, ਅਸੀਂ ਵੀ ਇੱਕ ਮੱਝ ਰੱਖੀ ਹੋਈ ਅਸੀਂ।
ਬਿਲਕੁਲ ਜੀ, ਹਾਂਜੀ ਹਾਂਜੀ
ਜਿਵੇਂ ਆਪਾਂ ਕਹਿੰਦੇ ਵੀ ਸਭ ਤੋਂ ਵੱਡੀ ਜੋ ਹੁਣ ਡੁਪਲੀਕੇਸੀ ਚੱਲ ਰਹੀ ਹੈ ਦੁੱਧ ਦੇ ਵਿੱਚ ਚੱਲ ਰਹੀ ਹੈ।
ਬਿਲਕੁਲ ਜੀ ਬਿਲਕੁਲ,
ਮੈਂ ਤਾਂ ਹਰ ਇੱਕ ਭਰਾ ਨੂੰ ਕਹੂੰਗਾ ਵੀ ਇੱਕ ਮੱਝ ਯਾਰ ਆਪਦੇ ਦੁੱਧ ਪੀਣ ਵਾਸਤੇ ਜ਼ਰੂਰ ਰੱਖੋ ਤੁਸੀਂ।
ਜ਼ਰੂਰ, ਬਿਲਕੁਲ ਜੀ।
ਤੇ ਇਹ ਮੱਝ ਮੱਝਾਂ ਵਾਸਤੇ, ਗਾਵਾਂ ਵਾਸਤੇ ਕੀ ਕੀ ਪ੍ਰੋਡਕਟ ਆ ਵੀਰੇ, ਉਹ ਵੀ ਜ਼ਰੂਰ ਦੱਸੋ ਜੀ।
ਇੱਕ ਤਾਂ ਆਪਣਾ ਜਿਹੜਾ ਸਭ ਤੋਂ ਵੱਧ ਮੈਨੂੰ ਖੁਸ਼ੀ ਹੋਈ ਆ ਪ੍ਰੋਡਕਟ ਬਣਾਉਣ ਦੀ ਹੋਈ ਹੈ ਜੀ, ਆਪਣੇ ਪ੍ਰੋਲੈਪਿਕ ਆਉਂਦਾ ਜੀ, ਇਹ ਭਾਰ ਵਾਸਤੇ ਆਉਂਦਾ ਜੀ।
ਜੀ ਬਾਈ।
ਲੋਕਾਂ ਦੇ ਇੰਨੀ ਕੁ ਡਿਮਾਂਡ ਸੀ ਨਾ ਵੀ ਸਾਡੇ ਪਸ਼ੂ ਅਸੀਂ ਭਾਰ ਦੇ ਕਰਕੇ ਰਾਤ ਨੂੰ ਸੌਂ ਨਹੀਂ ਪਾਉਂਦੇ ਜੀ, ਵੀ ਦਸ ਮਿੰਟ ਵੀ ਨਹੀਂ ਸੌਂ ਸਕਦੇ ਜੀ।
ਹਾਂ ਬਾਈ, ਠੀਕ ਹੈ ਬਾਈ।
ਮੈਨੂੰ ਇੰਨੇ ਕੁ ਫਾਰਮਰਾਂ ਦੇ ਫੋਨ ਆਏ ਜਦੋਂ ਇਹ ਆਪਣਾ ਪ੍ਰੋਲੈਪਿਕ ਪ੍ਰੋਡਕਟ ਲੋਕਾਂ ਨੇ ਵਰਤਿਆ ਜੀ। ਕਮੈਂਟਾਂ ਕਮੈਂਟਾਂ ਦੇ ਵਿੱਚ ਵੀ ਲੋਕ ਦੱਸਣਗੇ ਜੀ ਪ੍ਰੋਡਕਟ ਦਾ ਰਿਜ਼ਲਟ ਕਿਵੇਂ ਆ ਜੀ।
ਜੀ ਬਾਈ, ਠੀਕ ਹੈ ਬਾਈ।
ਠੀਕ ਹੈ, ਇਹ 'ਚ ਛੇ ਪਾਊਚ ਹੈ ਜੀ।
ਠੀਕ ਹੈ ਬਾਈ।
ਜਿਹੜੇ ਪਸ਼ੂ ਨੂੰ ਭਾਰ ਪੈਣ ਲੱਗ ਪਿਆ ਜੀ ਜਾਂ ਕੋਈ ਬੋਲ ਜੀ ਦਿਖਾਉਂਦਾ, ਉਹਦੇ ਵਾਸਤੇ ਤਾਂ ਇੱਕ ਪੈਕਟ ਬਹੁਤ ਹੈ।
ਹੂੰ ਹੂੰ
ਇਹ 'ਚ ਛੇ ਪਾਊਚ ਹੁੰਦੇ ਆ ਜੀ, ਡੇਲੀ ਇੱਕ ਪਾਊਚ ਦੇਣਾ ਜੀ, ਸਰੋਂ ਦੇ ਤੇਲ ਤੇ ਬੇਸਣ ਦੇ ਵਿੱਚ ਮਿਕਸ ਕਰਕੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ ਮੈਂ ਕਿਹਾ ਬੜੇ ਜਿਵੇਂ ਨਾ ਖਾਵੇ, ਅਖਬਾਰ ਦੇ ਵਿੱਚ ਵਲੇਟ ਕੇ ਸਿੱਧਾ ਮੂੰਹ 'ਚ ਪਾ ਦਿਓ ਜੀ, ਉਹ ਹਾਂਜੀ ਹਾਂ ਸਿੱਧਾ ਜਾ ਵੜਦਾ ਜੀ।
ਜਾਨਵਰ ਆਰਾਮ ਨਾਲ ਖਾ ਲੈਂਦਾ ਬਾਈ ਉਹ ਚੀਜ਼ ਨੂੰ। ਠੀਕ ਹੈ ਬਾਈ, ਗੱਲੇ ਰਾਹੀਂ ਦੇ ਦਈਏ ਆਪਾਂ ਜੀ। ਹੂੰ
ਤੇ ਲੋਕ ਬਹੁਤ ਲੋਕਾਂ ਨੇ ਰੋ ਕੇ ਹਾਲ ਦੱਸਿਆ ਆਪਦੇ ਵੀ ਜਿਹੜਾ ਸਾਡੀਆਂ ਤਿੰਨ ਤਿੰਨ ਲੱਖ ਦੀਆਂ ਮੱਝਾਂ ਸੀ, ਅਸੀਂ ਪੰਜਾਹ ਪੰਜਾਹ ਹਜ਼ਾਰ ਦੀਆਂ ਫੜਾਈਆਂ, ਵੀ ਸਾਡਾ ਵੀ ਭਾਰ ਪੈਂਦਾ ਸੀ ਪਸ਼ੂ ਦੇ, ਇੰਨੀ ਕੁ ਜ਼ਿਆਦਾ ਦਿੱਕਤ ਪਰੇਸ਼ਾਨੀ ਸੀਗੀ ਜੀ।
ਹੂੰ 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 ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ, ਪ੍ਰੋਲੈਪਿਕ ਆਉਂਦਾ ਉਹਦੇ ਵਾਸਤੇ ਆਪਣਾ।
ਪ੍ਰੋਲੈਪਿਕ ਆ ਮਿੱਤਰੋ ਪ੍ਰੋਡਕਟ ਨੋਟ ਕਰ ਲਿਓ।
ਹਾਂਜੀ ਹਾਂਜੀ
ਜਿਵੇਂ ਹੁਣ ਮੱਝ ਸੂਣ ਵਾਲੀ ਹੁੰਦੀ ਆ, ਭਾਰ ਜੇ ਬੋਲ ਜੀ ਦਿਖਾਉਣ ਲੱਗੇ ਉਦੋਂ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ ਬਾਈ ਇਹ।
ਹਾਂ ਸ਼ੁਰੂ ਕਰ ਸਕਦੇ ਹਾਂ, ਹਾਂਜੀ ਹਾਂਜੀ। ਤੇ ਤੀਜੇ ਚੌਥੇ ਦਿਨ ਨੂੰ ਰਿਜ਼ਲਟ ਫੁੱਲ ਮਿਲੂਗਾ ਜੀ, ਤੁਸੀਂ ਆਪ ਖੁਦ ਫੋਨ ਕਰੋਗੇ।
ਠੀਕ ਹੈ ਜੀ। ਠੀਕ ਹੈ ਬਾਈ।
ਹੁਣ ਮੈਨੂੰ ਫਾਰਮਰ ਕਹੀਏ ਕਹਿੰਦੇ ਵੀ ਤੁਸੀਂ ਸਾਡੇ ਕੋਲੇ ਪਹੁੰਚਾ ਦਿਓ, ਸਾਡੇ ਪਿੰਡ ਦੇ ਵਿੱਚ ਬਹੁਤ ਪ੍ਰੋਬਲਮ ਹੈ ਤੇ ਵੀ ਅਸੀਂ ਗਾਂਹ ਆਪੇ ਫੜਾ ਦਿਆ ਕਰਾਂਗੇ ਜੀ।
ਠੀਕ ਹੈ ਬਾਈ। ਹਾਂਜੀ ਠੀਕ ਹੈ ਬਾਈ। ਬਾਕੀ ਜਿੰਨੇ ਵੀ ਹੁਣ ਬਾਈ ਮੈਨੂੰ ਮੇਲੇ ਆਉਣਗੇ, ਤੁਸੀਂ ਸਾਰਿਆਂ ਦੇ ਉੱਥੇ ਜਾਓਗੇ ਆਪਦਾ ਪ੍ਰੋਡਕਟ ਲੈ ਕੇ।
ਹਾਂ ਸਰ, ਹਾਂਜੀ, ਸਾਰੇ ਸਾਰੇ ਮੇਲਿਆਂ ਤੇ ਜਾਵਾਂਗੇ।
ਬਾਈ ਨਾਲ ਤੁਸੀਂ ਸੰਪਰਕ ਕਰ ਲਿਓ, ਨੰਬਰ ਵੀ ਦਿੱਤਾ ਹੋਊਗਾ। ਇੱਕ ਆਹ ਸ਼ੀਸ਼ੀ ਵਾਲਾ ਬਾਈ ਤੁਸੀਂ ਦੱਸਿਆ ਸੀ ਯੰਤਰ ਬੜੇ ਕੰਮ ਦਾ ਇਹ ਵੀ।
ਇਹ ਵੀ ਆਪਣੇ ਇੱਕ ਸਪਰੇਅ ਆਉਂਦੀ ਹੈ ਰੀਡੌਕਸੀ ਦੇ ਨਾਮ ਤੇ ਜੀ।
ਜੀ
ਜਿਹੜਾ ਪਸ਼ੂ ਆਪਣਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜਾ ਟੀਕੇ ਵਾਲਾ ਦੁੱਧ ਆ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਜੀ।
ਬਿਲਕੁਲ ਵੀਰੇ।
ਜਿਹੜੇ ਅੱਜ ਕੱਲ੍ਹ ਡਾਇਲਸਿਸ ਲੋਕਾਂ ਨੂੰ ਹੋਈ ਜਾਂਦੇ, ਕੈਂਸਰ ਦੀ ਪ੍ਰੋਬਲਮ ਆ ਗਈ ਹੈ ਜੀ, ਉਹ ਆਪਣੇ ਜਿਹੜਾ ਆਪਾਂ ਆਕਸੀਟੋਸਿਨ ਟੀਕਾ ਲੱਗਦਾ ਜੀ ਦੁੱਧ ਲਾਉਣ ਵਾਸਤੇ ਜੀ, ਸਭ ਤੋਂ ਮਾੜਾ ਟੀਕਾ ਜੀ।
ਹੂੰ ਹੂੰ ਹਾਂ ਜੀ, ਸਭ ਤੋਂ ਮਾੜਾ ਵੀਰੇ ਉਹ। ਹੂੰ
ਇੱਕ ਪਹਿਲੀ ਗੱਲ ਤਾਂ ਕਈ ਵਾਰ ਬੁੜੀਆਂ ਘਰੇ ਹੁੰਦੀਆਂ, ਟੀਕਾ ਲਾਉਣ ਵਾਲਾ ਬੰਦਾ ਨਹੀਂ ਲੱਭਦਾ ਜੀ।
ਬਿਲਕੁਲ ਬਾਈ।
ਹਾਂਜੀ ਹਾਂਜੀ ਟੀਕਾ ਟੀਕਾ ਲਾਉਣਾ ਇੰਨਾ ਕੁ ਮਾੜਾ, ਟੀਕੇ ਨੂੰ ਛੁਡਾਉਣ ਵਾਸਤੇ ਆਪਣਾ ਇਹ ਪ੍ਰੋਡਕਟ ਬਣਾਇਆ ਜੀ।
ਹੂੰ ਠੀਕ ਹੈ ਬਾਈ। ਇਹਦੀ ਵਿਧੀ ਕੀ ਹੈ ਵੀਰੇ ਆਪਾਂ ਨੂੰ?
ਠੀਕ ਹੈ ਜੀ, ਇਹ ਧਾਰ ਧਾਰ ਕੱਢਣ ਤੋਂ ਦਸ ਮਿੰਟ ਪਹਿਲਾਂ ਜੀ ਇਹ ਨੱਕ ਦੇ ਉੱਤੇ ਆਪਾਂ ਪੰਜ ਸਪਰੇਆਂ ਮਾਰਨੀਆਂ ਜੀ, ਜਿਵੇਂ ਆਪਾਂ ਪਰਫਿਊਮ ਲਾਉਣੇ ਆ ਜੀ।
ਹੂੰ ਠੀਕ ਹੈ ਬਾਈ। ਹੂੰ ਹੂੰ
ਠੀਕ ਹੈ ਜੀ। ਤਾਂ ਇਹ ਜਿਵੇਂ ਆਪਾਂ ਦੋ ਐਮ ਐਲ ਟੀਕਾ ਲਾਉਂਦੇ ਪਏ ਆ, ਡੇਲੀ ਅੱਧਾ ਅੱਧਾ ਐਮ ਐਲ ਘਟਾ ਘਟਾਉਂਦੇ ਜਾਓ ਜੀ, ਪੰਜਵੇਂ ਦਿਨ ਨੂੰ ਟੀਕਾ ਛੁੱਟ ਜਾਊਗਾ ਜੀ। ਫਿਰ ਆਟੋਮੈਟਿਕ ਆਪਣਾ ਪਸ਼ੂ ਇਹ ਹੋਮਿਓਪੈਥਿਕ ਦਵਾਈ
ਠੀਕ ਹੈ ਬਾਈ। ਇਹ ਕਰਨੀ ਨੱਕ ਦੀ ਸਪਰੇਅ, ਮੂੰਹ ਦੇ ਵਿੱਚ ਨਹੀਂ?
ਮੂੰਹ ਦੇ ਅੰਦਰ ਜੇ ਕਰਨੀ ਹੈ ਤਾਂ ਫਿਰ ਤਾਂ ਤਿੰਨ ਫੁਹਾਰੇ ਮਾਰਨੇ ਆ ਜੀ।
ਠੀਕ ਹੈ ਜੀ।
ਜੇ ਆਪਾਂ ਨੱਕ ਤੇ ਪਾਈਏ ਫਿਰ ਪੰਜ ਫੁਹਾਰੇ ਮਾਰਨੇ।
ਪੰਜ। ਹਾਂ, ਵੀ ਕਈ ਜਿਵੇਂ ਹੁਣ ਸਾਡੀ ਮੱਝ ਸਾਊ ਸੀਲ ਆ, ਜੇ ਬਾਈ ਚਾਂਸ ਜਾਨਵਰ ਨਾ ਮਿਲਦਾ ਹੋ ਤਾਂ ਉਹਦੇ ਤਿੰਨ ਸਪਰੇਅ ਸਿੱਧਾ ਡਾਇਰੈਕਟ ਮੂੰਹ ਦੇ ਵਿੱਚ ਕਰ ਦਿਓ ਜੀ।
ਹਾਂਜੀ, ਹਾਂਜੀ, ਜਾਂ ਕੋਈ ਕਿਸੇ ਪਸ਼ੂ ਕੋਈ ਬੱਚਾ ਭੁੱਲ ਜਾਂਦਾ ਜੀ, ਕੋਈ ਜੋ ਪ- ਪਹਿਲਣਾ ਹੁੰਦੀਆਂ ਝੋਟੀਆਂ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ, ਬੱਚਾ ਭੁੱਲ ਜਾਂਦੀਆਂ, ਉੱਥੇ ਵੀ ਆਪਣਾ ਕੰਮ ਕਰਦਾ ਜੀ।
ਹੂੰ ਹੂੰ ਜੀ।
ਜਿੱਥੇ ਪਸ਼ੂ ਕਿਸੇ ਦਾ ਬੱਚਾ ਮਰ ਜਾਂਦਾ ਜੀ, ਉਸ ਥਾਂ ਤੇ ਵੀ ਆਪਣਾ ਇਹ ਪ੍ਰੋਡਕਟ ਕੰਮ ਕਰਦਾ ਜੀ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ, ਰੀਡੌਕਸੀ ਨਾਮ ਦਾ ਪ੍ਰੋਡਕਟ ਹੈ ਜੀ।
ਹੂੰ।
ਸਪਰੇਅ ਹੈਗੀ ਹੈ ਜੀ, ਪੰਜਾਹ ਐਮ ਐਲ ਦੀ ਆਉਂਦੀ ਹੈ ਜੀ, ਵੀਹ ਤੋਂ ਪੱਚੀ ਦਿਨ ਚੱਲ ਜਾਂਦੀ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤਾਂ ਮਿੱਤਰੋ, ਤੁਹਾਨੂੰ ਪ੍ਰੋਡਕਟ ਬਾਈ ਦੇ ਮੈਂ ਇਸ ਵੀਡੀਓ 'ਚ ਤਿੰਨ ਦਿਖਾਇਆ, ਇੱਕ ਘੋੜਿਆਂ ਵਾਸਤੇ ਤੇ ਬਾਕੀ ਦੋ ਮੱਝਾਂ ਤੇ ਗਾਵਾਂ ਵਾਸਤੇ ਬਾਈ, ਹਨਾ। ਬਾਈ ਸਾਡੇ ਕੋਲ ਆਏ, ਅਸੀਂ ਪ੍ਰੋਡਕਟ ਯੂਜ਼ ਵੀ ਕੀਤਾ। ਤੁਸੀਂ ਇੱਕ ਵਾਰ ਜਿਵੇਂ ਜਿਹੜੇ ਭਰਾ ਕੋਲ ਦੋ ਜਾਂ ਤਿੰਨ ਘੋੜੀਆਂ ਸੂਈਆਂ ਹੋਈਆਂ ਨੇ ਨਾ, ਇੱਕ ਬਛੇਰੇ ਨੂੰ ਜਾਂ ਵਛੇਰੀ ਨੂੰ ਤੁਸੀਂ ਜ਼ਰੂਰ ਦੇ ਕੇ ਦੇਖੋ, ਜਾਂ ਤੁਹਾਡੀ ਘੋੜੀ ਲਿੱਸੀ ਆ ਉਹਨੂੰ ਦੇ ਕੇ ਦੇਖਿਓ। ਤੇ ਬਾਈ ਘੋੜੇ ਜਿਹੜੇ ਸਟੱਡ ਵਾਸਤੇ ਵਰਤਦੇ ਆ, ਉਹਨਾਂ ਨੂੰ ਵੀ ਆਪਾਂ ਦੇ ਸਕਦੇ ਹਾਂ? ਬਾਈ?
ਹਾਂਜੀ, ਦੇ ਸਕਦੇ ਹਾਂ, ਹਾਂਜੀ ਹਾਂਜੀ, ਦੇ ਹਾਂਜੀ ਹਾਂਜੀ।
ਠੀਕ ਆ ਬਾਈ। ਤੁਸੀਂ ਘੋੜੇ ਨੂੰ ਜਿਹੜਾ ਮਤਲਬ ਤੁਹਾਡਾ ਜਾਨਵਰ ਲੱਗਦਾ ਵੀ ਅੰਡਰ ਨਿਊਟ੍ਰੀਸ਼ਨ ਆ, ਉਸ ਜਾਨਵਰ ਨੂੰ ਤੁਸੀਂ ਇਹੋ ਪ੍ਰੋਡਕਟ ਦੇ ਸਕਦੇ ਹੋ। ਤੇ ਆ ਜਿਵੇਂ ਭਾਰ ਪੈਣ ਦੀ ਸਮੱਸਿਆ ਮੱਝ ਗਾਂ ਨੂੰ, ਉਹਨਾਂ ਨੂੰ ਦੇ ਸਕਦੇ ਹੋ। ਤੇ ਆ ਭਾਈ ਦੁੱਧ ਦੇ ਹਾਂ, ਟੀਕਾ ਤਾਂ ਬਾਈ ਬਹੁਤ ਮਾੜਾ ਹਨਾ।
ਰੀਡੌਕਸੀ ਜਿਹੜਾ ਟੀਕਾ।
ਅਕਸਰ ਆਪਾਂ ਬਹੁਤ ਗੱਲ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਕੰਪਲਿਕੇਸ਼ਨਸ ਵਧ ਰਹੀਆਂ ਨੇ ਉਹ ਟੀਕਿਆਂ ਕਰਕੇ ਬਾਈ।
ਹਾਂਜੀ, ਹਾਂਜੀ, ਬਹੁਤ ਮਾੜਾ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਹਾਂ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੋਈ ਵੀ ਤੁਸੀਂ ਨੇ ਇਹਨਾਂ ਪ੍ਰੋਡਕਟਾਂ ਦੇ ਬਾਬਤ ਜਾਣਕਾਰੀ ਲੈਣੀ ਹੋਈ ਤਾਂ ਬਾਈ ਸੰਦੀਪ ਸ਼ਰਮਾ ਜੀ ਨੂੰ ਤੁਸੀਂ ਫੋਨ ਕਰ ਲਿਓ। ਧੰਨਵਾਦ ਬਾਈ ਜੀ ਬਹੁਤ ਬਹੁਤ।
ਓਕੇ, ਸਤਿ ਸ਼੍ਰੀ ਅਕਾਲ।